ਬਾਬਾ ਫਰੀਦ ਦੇ ਨਾਂ ਤੇ ਤਾੜੀ ਮਾਰੋ, ਉਹਦੇ ਵਰਗਾ ਵੀ ਤਪਸਵੀ ਨਹੀਂ ਕੋਈ ਹੋਇਆ। ਉਹਨੇ ਬੜਾ ਤਪ ਕੀਤਾ ਰੱਬ ਨੂੰ ਪਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਉਸ ਦਿਨ ਆਏ ਸੀ ਨਾ? ਸ਼ੁਕਰ ਆ ਮੇਰੀ ਮੈਮਰੀ ਹੈਗੀ, ਮੈਂ ਅਜੇ ਬੁੱਢਾ ਨਹੀਂ ਹੋਇਆ। ਉਦੋਂ ਤੁਸੀਂ ਸ਼੍ਰੀ ਸਾਹਿਬ ਬਾਹਰ ਨਹੀਂ ਸੀ ਕੱਢਿਆ ਹੋਇਆ ਨਾ, ਉਦੋਂ ਅੰਦਰ ਸੀ ਨਾ। ਹਾਂ, ਇਦਾਂ ਹੀ ਫਤਿਹ ਬੁਲਾਉਣੀ ਹੈ ਕਿਸੇ ਨੂੰ ਵੀ, ਪੈਰੀ ਹੱਥ ਨਹੀਂ ਲਾਉਣੇ ਕਿਸੇ ਦੇ, ਕਿਉਂਕਿ ਕਲਗੀਧਰ ਪਾਤਸ਼ਾਹ ਜਾਂਦੇ ਜਾਂਦੇ ਇਹ ਗੱਲ ਕਹਿ ਕੇ ਗਏ ਸਿੱਖ ਨੂੰ ਵੀ ਦੇਹਧਾਰੀ ਕੋਈ ਗੁਰੂ ਨਹੀਂ ਹੋਊਗਾ ਸਿੱਖਾਂ ਦਾ। ਅੱਜ ਤੋਂ ਸਿੱਖਾਂ ਦਾ ਵੀ ਤੇ ਮੇਰਾ ਵੀ ਗੁਰੂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ। ਜਿਵੇਂ ਹੁਣ ਤੁਸੀਂ ਫਤਿਹ ਦੀ ਸਾਂਝ ਕੀਤੀ, ਮੇਰਾ ਦਿਲ ਬੜਾ ਖੁਸ਼ ਹੋਇਆ। ਇੱਕ ਵਾਰੀ ਫਿਰ ਕਰੀਏ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਰਹੋ, ਦਾਤਾ ਭਲੀ ਕਰੇ। ਬਾਬਾ ਫਰੀਦ ਆਪਣੀ ਮਾਂ ਨੂੰ ਕਹਿੰਦਾ, ਕਹਿੰਦੇ ਮੈਂ ਪੀਰ ਦੇ, ਆਪਣੇ ਰੱਬ ਦੇ ਦੀਦਾਰ ਕਰਨੇ। ਤੇ ਮਾਂ ਕਹਿੰਦੀ ਕਰ ਭਗਤੀ। ਇੱਕ ਜੰਗਲ 'ਚ ਗਏ, ਹੁਣ ਜੰਗਲ 'ਚ ਭਗਤੀ ਕਰਦੇ ਕਰਦੇ ਪਿਆਸ ਬੜੀ ਲੱਗੀ। ਪਿਆਸ ਜਦੋਂ ਲੱਗੀ ਨਾ, ਉਹਨੇ ਸਾਹਮਣੇ ਕੀ ਦੇਖਿਆ, ਇੱਕ ਖੂਹ ਹੈ। ਖੂਹ ਦੇ ਵਿੱਚ ਗਿਆ, ਪਾਣੀ ਬੜਾ ਡੂੰਘਾ ਸੀ ਤੇ ਸਾਹਮਣੇ ਦੇਖਿਆ ਇੱਕ ਬਾਲਟੀ ਪਈ। ਬਾਬਾ ਫਰੀਦ ਨੇ ਸੋਚਿਆ ਕੋਈ ਦੇਖ ਨਹੀਂ ਰਿਹਾ, ਉਹਨੇ ਸਾਰੇ ਕੱਪੜੇ ਲਾਹ ਕੇ ਨਾ ਆਪਣੇ ਉਸ ਬਾਲਟੀ ਨੂੰ ਬੰਨ੍ਹ ਕੇ ਲਟਕਾ ਕੇ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਤੇ ਪਾਣੀ ਨਾ ਨਿਕਲਿਆ, ਡੂੰਘਾ ਸੀ। ਤੇ ਬਾਬੇ ਫਰੀਦ ਨੇ ਸੋਚਿਆ ਕਿ ਜੇਕਰ ਇਹ ਬਾਲਟੀ ਉੱਥੇ ਪਈ ਹੈ, ਕੋਈ ਨਾ ਕੋਈ ਤੇ ਆਉਂਦਾ ਹੋਊਗਾ। ਦੇਖਿਓ ਮੰਗਣ ਦਾ ਢੰਗ ਦੇਖਿਓ Mandwi ਵਾਲਿਓ, ਦੇਖਿਓ ਅੱਜ ਕਿਵੇਂ ਮੁਰਾਦਾਂ ਪੂਰੀਆਂ ਹੁੰਦੀਆਂ। ਮੇਲਾ ਤੇ ਪਹਿਲੇ ਹੀ ਕਹਿੰਦਾ ਮੈਂ ਲਾ, ਪਹਿਲੇ ਅੰਦਰੋਂ ਮੈਂ ਲਾ ਵੀ ਮੈਂ ਕਰਵਾਇਆ, ਮੈਂ ਮੂੰਹ ਕੁਛ ਨਹੀਂ ਹੈ, ਜੋ ਕੀਤਾ ਤੈਂ ਕੀਤਾ, ਸਭ ਕੁਝ ਤੇਰਾ, ਮੇਰਾ ਮੁਝ ਮੇ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਤੇ ਬਾਬੇ ਫਰੀਦ ਨੇ ਦੂਰ ਹੋ ਕੇ ਕੀ ਦੇਖਿਆ, ਜੰਗਲੀ ਜਾਨਵਰ ਭੱਜੇ ਹੀ ਆਉਂਦੇ ਆ ਤੇ ਜਦੋਂ ਕੋਲ ਆਏ ਨਾ ਖੂਹ ਦੇ, ਖੂਹ ਬਾਹਰ ਡੁੱਲਣ ਲੱਗ ਗਿਆ। ਪਾਣੀ ਪੀਤਾ ਤੇ ਆ ਗਏ ਛਾਲਾਂ ਮਾਰਦੇ। ਬਾਬਾ ਫਰੀਦ ਭੱਜ ਕੇ ਖੂਹ ਵੱਲ ਗਿਆ ਤੇ ਖੂਹ ਉੱਥੇ ਦਾ ਉੱਥੇ ਹੀ ਜਿੱਥੇ ਪਹਿਲੇ ਸੀ। ਤੇ ਬਾਬਾ ਫਰੀਦ ਨੇ ਆਵਾਜ਼ ਮਾਰੀ ਅੱਲਾਹ ਪਾਕ ਨੂੰ, ਹੇ ਅੱਲਾਹ ਪਾਕ, ਉਹ ਜਾਨਵਰ ਆਏ ਤੇ ਪਾਣੀ ਡੁੱਲਣ ਲਾ ਦਿੱਤਾ, ਜੇ ਮੈਂ ਪੀਣ ਆਇਆ ਤੇ ਪਾਣੀ ਉੱਥੇ ਦਾ ਉੱਥੇ ਹੀ, ਇਹ ਬੇਨਿਆਈ ਕਿਉਂ?
ਅੱਲਾਹ ਪਾਕ ਦੇ ਘਰੋਂ ਆਵਾਜ਼ ਆਉਂਦੀ ਹੈ, ਫਰੀਦਾ ਓਏ ਉਹਨਾਂ ਨੇ ਯਕੀਨ ਕੀਤਾ ਸੀ ਮੇਰੇ ਤੇ, ਉਹ ਪਾਣੀ ਪੀ ਕੇ ਚਲੇ ਗਏ। ਤੈਂ ਯਕੀਨ ਕੀਤਾ ਆਪਣੇ ਕੱਪੜਿਆਂ ਤੇ, ਇਹਨਾਂ ਬਾਲਟੀਆਂ ਤੇ, ਤੇ ਜੇ ਲੱਗਦਾ ਜ਼ੋਰ ਕੱਢ ਲੈ। ਤੇ ਬਾਬਾ ਫਰੀਦ ਕਹਿਣ ਲੱਗੇ, ਹਜ਼ੂਰ ਗਲਤੀ ਹੋ ਗਈ, ਮੈਂ ਦੁਬਾਰਾ ਆਉਣਾ ਉੱਥੋਂ ਚੱਲ ਕੇ, ਤੇਰੇ ਤੇ ਯਕੀਨ ਕਰਕੇ। ਬਾਬਾ ਫਰੀਦ ਅੱਲਾਹ ਪਾਕ ਨੂੰ ਯਾਦ ਕਰਕੇ ਜਦੋਂ ਆਪਣੀ ਜਗ੍ਹਾ ਤੋਂ ਤੁਰਨ ਲੱਗਾ ਨਾ, ਫਿਰ ਹੁਣ ਖੂਹ ਚੋਂ ਆਵਾਜ਼ ਆਉਂਦੀ, ਫਰੀਦਾ ਜੇ ਮੇਰੇ ਤੇ ਯਕੀਨ ਕਰ ਹੀ ਲਿਆ, ਹੁਣ ਤੈਨੂੰ ਚੱਲ ਕੇ ਆਉਣ ਦੀ ਲੋੜ ਨਹੀਂ, ਹੁਣ ਖੂਹ ਤੇਰੇ ਕੋਲ ਚੱਲ ਕੇ ਆਊਗਾ, ਖੂਹ ਤੇਰੇ ਕੋਲ ਚੱਲ ਕੇ ਆਊਗਾ। ਇਸੇ ਤਰ੍ਹਾਂ ਜਿਨ੍ਹਾਂ ਨੂੰ ਬੋਹੜਾਂ ਵਾਲੇ ਤੇ ਯਕੀਨ ਹੈ ਨਾ, ਮੈਂ ਦਾਅਵੇ ਨਾਲ ਕਹਿਣਾ, ਭਾਵੇਂ ਮਹੀਨੇ 'ਚ ਇੱਕ ਵਾਰੀ ਦਰਬਾਰ ਆ, ਪਰ ਬੋਹੜਾਂ ਵਾਲਾ ਇੱਥੇ ਹੋਣਾ ਚਾਹੀਦਾ ਦਿਲ 'ਚ। ਜਿੱਥੇ ਬੈਠਾ ਯਾਦ ਕਰੇਗਾ ਉੱਥੇ ਹੀ ਹਾਜ਼ਰ ਨਾਜ਼ਰ ਹੈ, ਉੱਥੇ ਹੀ ਹਾਜ਼ਰ ਨਾਜ਼ਰ ਹੈ। ਤੇ ਦਿਖਾਵਾ ਭਾਵੇਂ ਰੋਜ਼ ਕਰੀ ਜਾ, ਮੈਂ ਪੀਰ ਤੇ ਜਾ ਰਿਹਾ, ਮੈਂ ਕਹਿੰਦਾ ਪੀਰ ਤੇ ਆਉਣਾ ਤੇ ਅੱਖ ਨੀਵੀਂ ਕਰਕੇ ਆ। ਇਹ ਨਹੀਂ ਪਤਾ ਪੀਰ ਦੇ ਆਉਂਦੇ ਆਉਂਦੇ ਆ ਅੱਖ ਕਿੱਥੇ ਕਿੱਥੇ ਮੈਲੀ ਹੋ ਗਈ, ਪੀਰ ਦੇ ਦਰਬਾਰ ਦੇ ਵੜਨ ਦੇ ਕਾਬਿਲ ਨਹੀਂ ਹੈਗਾ ਤੂੰ। ਗਲਤ ਅੱਖ ਰਾਹ ਦੇ ਵਿੱਚ ਕਿੰਨੀ ਮੈਲੀ ਹੋਈ ਆ, ਕਿੰਨਿਆਂ ਦੀ ਨਿੰਦਿਆ ਕੀਤੀ ਹੈ। ਮੰਨ ਕੇ ਚਲੋ ਦਰਬਾਰ ਆ ਰਹੇ ਆ ਔਰ ਕਿਸੇ ਦੀ ਧੀ ਭੈਣ ਲੰਘੀ ਜਾਂਦੀ, ਤੇਰੀ ਨਜ਼ਰ ਨੇ ਉਹਨੇ ਕਿੰਨੀ ਗੰਦੀ ਨਜ਼ਰ ਨਾਲ ਦੇਖਿਆ, ਤੂੰ ਪੀਰ ਦੇ ਕਾਬਿਲ ਹੈਗਾ? ਤੇਰੀ ਜ਼ੁਬਾਨ ਨੇ ਕਿਸੇ ਲੰਘਦੇ ਹੋਏ ਬੰਦੇ ਨੂੰ ਗਾਲ ਦੇ ਕੇ ਅੰਦਰੋਂ ਅੰਦਰੀ, ਇੱਕ ਤਾਂ ਇਹ ਸਾਲਾ ਸਾਡੇ ਮੱਥੇ ਲੱਗ ਗਿਆ, ਤੂੰ ਗਾਲ ਦਿੱਤੀ ਹੈ, ਤੂੰ ਪੀਰ ਦੇ ਘਰ ਵੜਨ ਦਾ ਕਾਬਲ ਤਾਂ ਹੈਗਾ? ਕਦੇ ਕਾਬਲ ਨਹੀਂ ਹੈਗਾ। ਗੱਲਾਂ ਮਾਰਦੇ ਹਾਂ ਅਸੀਂ, ਮੈਂ ਫਕੀਰੀ ਲੈ ਲੂੰ, ਮੈਂ ਇਹ ਕਰ ਲੂੰ। ਫਕੀਰੀ ਐਵੇਂ ਮਿਲਦੀ ਹੈ? ਫਕੀਰੀ ਕੋਈ ਰੁੰਗਾ ਵੀ ਸਬਜ਼ੀ ਲੈ ਕੇ ਨਾਲ ਧਨੀਆ ਪਵਾ ਲੇਗਾ, ਮਿਰਚਾਂ ਪਵਾ ਲੇਗਾ? ਫਕੀਰੀ ਕੋਈ ਅੰਬ ਦਾ ਬੂਟਾ ਰੂੜੀ ਤੋਂ ਪੱਟ ਕੇ ਲਾ ਲੇਗਾ? ਫਕੀਰੀ ਏਦਾਂ ਨਹੀਂ ਮਿਲਦੀ। ਫਕੀਰੀ ਕਿੱਦਾਂ ਮਿਲਦੀ ਸੁਣੋ ਜਰਾ। ਆ ਜਾ ਬਾਬਾ ਮਾੜਾ ਜਿਹਾ ਉੱਥੇ ਆਈ ਫਿਰ। ਇੱਕ ਦੁਨੀਆ ਬਾਹਰ ਹੈ।